haryana ਦੇ ਵਿੱਚ ਅੱਜ ਹੋਵੇਗੀ ਨਮੋ-ਨਮੋ। ਪ੍ਰਧਾਨ ਮੰਤਰੀ narendra modi ਅੱਜ haryana ਦੇ ਵਿੱਚ ਤਿੰਨ ਰੈਲੀਆਂ ਨੂੰ ਸੰਬੋਧਨ ਕਰਨਗੇ। ਹਿਸਾਰ, ਕੁਰੁਕਸ਼ੇਤਰ ਤੇ ਫਰੀਦਾਬਾਦ ਦੇ ਵਿੱਚ ਸਾਰਾ ਦਿਨ ਗਰਜਣਗੇ narendra modi। ਸਭ ਤੋਂ ਪਹਿਲਾਂ narendra modi ਹਿਸਾਰ ਦੀ ਨਵੀਂ ਸਬਜ਼ੀ ਮੰਡੀ ਗਰਾਊਂਡ ਦੇ ਵਿੱਚ ਸਾਢੇ ਬਾਰਾਂ ਵਜੇ rally ਨੂੰ ਸੰਬੋਧਨ ਕਰਨਗੇ। ਇਸ ਤੋਂ ਬਾਅਦ ਉਹ ਕੁਰੁਕਸ਼ੇਤਰ ਦੇ ਵਿੱਚ ਢਾਈ ਵਜੇ ਦੇ ਕਰੀਬ ਦੂਸਰੀ rally ਨੂੰ ਸੰਬੋਧਨ ਕਰਨਗੇ। ਤੀਸਰੀ rally ਫਰੀਦਾਬਾਦ ਦੇ ਐਨ I T Dussehra ਮੈਦਾਨ ਦੇ ਵਿੱਚ ਸ਼ਾਮ ਨੂੰ ਸਾਢੇ ਚਾਰ ਵਜੇ ਹੋਵੇਗੀ। ਇਹਨਾਂ ਰੈਲੀਆਂ ਨੂੰ ਲੈ ਕੇ ਸੁਰੱਖਿਆ ਦੇ ਕਰੜੇ ਪ੍ਰਬੰਧ ਕੀਤੇ ਗਏ ਨੇ। ਇਸ ਤੋਂ ਪਹਿਲਾਂ narendra modi ਨੇ ਕਰਨਾਲ ਦੇ ਵਿੱਚ rally ਕਰਕੇ ਕਾਂਗਰਸ ਤੇ ਇਨੈਲੋ ਨੂੰ ਕਰੜੇ ਹੱਥੀਂ ਲਿਆ ਸੀ। ਕਰਨਾਲ ਦੇ ਵਿੱਚ ਖੂਬ ਨਿਸ਼ਾਨੇ ਸਾਧੇ ਸੀ ਪ੍ਰਧਾਨ ਮੰਤਰੀ narendra modi ਨੇ ਕਾਂਗਰਸ ਅਤੇ ਇਨੈਲੋ ਤੇ। ਇਨੈਲੋ ਤੇ ਵਾਰ ਕਰਦਿਆਂ ਹੋਇਆਂ ਉਹਨਾਂ ਨੇ ਕਿਹਾ ਸੀ ਕਿ haryana ਦੀ ਜਨਤਾ ਕੀ ਚਾਹੁੰਦੀ ਹੈ, ਕਿ ਆਪਣਾ ਕੰਮ ਕਰਵਾਉਣ ਦੇ ਲਈ ਤਿਹਾੜ ਜੇਲ੍ਹ ਨੂੰ ਚੁਣੇਗੀ ਜਾਂ ਫਿਰ ਚੰਡੀਗੜ੍ਹ ਨੂੰ ਚੁਣੇਗੀ। ਨਿਸ਼ਾਨਾ ਸਾਧਿਆਂ ਹੋਇਆ ਆਈਐਨਐਲਡੀ ਤੇ ਪ੍ਰਧਾਨ ਮੰਤਰੀ narendra modi ਨੇ ਕਿਹਾ ਸੀ, ਕਾਂਗਰਸ ਤੇ ਨਿਸ਼ਾਨਾ ਸਾਧਿਆਂ ਹੋਇਆ ਉਹਨਾਂ ਨੇ ਕਿਹਾ ਸੀ ਕਿ ਜਿਹੜੇ ਲੋਕ ਸੱਠ ਸਾਲਾਂ ਦਾ ਕੋਈ ਹਿਸਾਬ ਨਹੀਂ ਦੇ ਪਾਏ, ਉਹ ਸੱਠ ਦਿਨਾਂ ਦਾ ਹਿਸਾਬ bjp ਕੋਲ ਮੰਗ ਰਹੇ ਨੇ। ਸੋ ਇਹ ਨਿਸ਼ਾਨੇਬਾਜ਼ੀ ਹੋ ਰਹੀ ਹੈ ਆਗਾਮੀ haryana ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਤੇ ਅੱਜ ਪ੍ਰਧਾਨ ਮੰਤਰੀ narendra modi ਤਿੰਨ ਹੋਰ ਰੈਲੀਆਂ ਨੂੰ ਸੰਬੋਧਨ ਕਰਨ ਜਾ ਰਹੇ ਨੇ।